ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ ਜੀ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੈਗੇ, ਵਧੀਆ ਮੈਸੇਜ ਕਰਦੀਆਂ ਭੈਣਾਂ, ਸਾਰਿਆਂ ਦਾ ਬਹੁਤ ਬਹੁਤ thank you ਹੈ ਜੀ। ਜਿੱਥੋਂ ਜਿੱਥੋਂ ਵੀ ਸਾਰਿਆਂ ਨੇ ਮੈਸੇਜ ਕੀਤੇ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ ਜੀ, ਇਹ ਇੱਕ ਸੂਟ ਆਪਾਂ ਦਿਖਾਉਣਾ ਤੁਹਾਨੂੰ ਪੇਂਟ ਵਾਲਾ, ਬਲੈਕ ਕਲਰ ਦਾ ਸੂਟ ਹੈ ਜੀ। ਇਹ ਸਾਰਾ ਪੇਂਟ ਹੋਇਆ ਜੀ, ਬਹੁਤ ਹੀ ਸੋਹਣਾ ਸੂਟ, ਪਫ ਦਾ ਉੱਤੇ ਕੰਮ ਹੋਇਆ ਜੀ ਸਾਰਾ ਇਹ। ਇਹ ਬਾਜੂ ਤੇ ਆਏਗਾ ਵਰਕ, ਬਹੁਤ ਹੀ ਸੋਹਣੇ ਫਲਾਰ ਬਣੇ ਹੋਏ ਆ, ਬਹੁਤ ਹੀ ਟ੍ਰੈਂਡਿੰਗ ਡਿਜ਼ਾਈਨ ਹੈ ਜੀ ਇਹ। ਇਹ ਸਾਰੇ ਫਰੰਟ ਦੇ ਉੱਪਰ ਵੱਡਾ ਫਲਾਰ ਆਏਗਾ ਜੀ। ਮਸਲੀਨ ਦਾ ਸੂਟ ਰਹੇਗਾ, ਬਲੈਕ ਕਲਰ ਮਸਲੀਨ ਦਾ ਸੂਟ, ਮਸਲੀਨ ਦਾ ਹੀ ਦੁਪੱਟਾ ਆਏਗਾ। ਦੁਪੱਟਾ ਵੀ ਬਹੁਤ ਹੀ ਖੁੱਲ੍ਹਾ ਹੈ, 2.5 ਮੀਟਰ ਦਾ ਦੁਪੱਟਾ ਆਏਗਾ ਜੀ, ਮਸਲੀਨ ਦਾ ਪੇਂਟ ਹੋਇਆ। ਇਹ ਸਾਰੇ ਦੁਪੱਟੇ ਦੇ ਵਿੱਚ ਵੀ ਫਲਾਰ ਬਣੇ ਹੋਏ ਆ ਜੀ। ਫੋਰ ਸਾਈਡ ਲੈਸ ਲੱਗੀ ਹੋਈ ਹੈ, ਵਧੀਆ ਕਾਟਨ ਦੀ ਲੈਸ ਲੱਗੀ ਹੈ ਜੀ। ਮਸਲੀਨ ਦਾ ਦੁਪੱਟਾ ਹੈ, ਬਹੁਤ ਹੀ ਲੰਬਾ ਚੌੜਾ ਦੁਪੱਟਾ ਹੈ ਜੀ, 2.5 ਮੀਟਰ ਦਾ ਦੁਪੱਟਾ ਰਹੇਗਾ। ਤੇ ਇਸ ਸੂਟ ਦਾ ਰੇਟ ਹੋਵੇਗਾ 1200 ਰੁਪਏ ਜੀ। ਸੂਟ ਬਾਏ ਕਰਨ ਵਾਸਤੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਤੁਸੀਂ, 1200 ਰੁਪਏ ਰੇਟ ਰਹੇਗਾ ਇਸ ਸੂਟ ਦਾ। ਤੇ ਅੱਗੇ ਆ ਗਏ ਜੀ ਆਪਣੇ ਕੋਲੇ ਪ੍ਰਿੰਟ। ਇਹ ਪ੍ਰਿੰਟ ਵਾਲੇ ਸੂਟ ਹੈ ਜੀ ਬਰਬਰੀ ਦੇ, ਬਰਬਰੀ ਸ਼ਿਮਰ ਆਏਗੀ, ਬਹੁਤ ਹੀ ਵਧੀਆ ਕੱਪੜਾ ਜੀ, ਬਰਬਰੀ ਸ਼ਿਮਰ ਹੈ ਇਹ। ਚੈੱਕ ਦੇ ਵਿੱਚ ਵਿੱਚ ਹੀ ਚੈੱਕ ਬਣਿਆ ਹੋਇਆ ਪ੍ਰਿੰਟ ਦੇ ਬਰਬਰੀ ਦਾ, ਬਹੁਤ ਹੀ ਸ਼ਾਈਨਿੰਗ ਵਾਲਾ ਕੱਪੜਾ। ਤੁਸੀਂ ਇਹਨੂੰ ਜਿਵੇਂ ਕਿਸੇ ਪ੍ਰੋਗਰਾਮ ਤੇ, ਛੋਟੇ ਮੋਟੇ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਹੋਗੇ। ਬਹੁਤ ਹੀ ਸੋਹਣਾ ਸੌਫਟ ਕੱਪੜਾ ਜੀ, ਆਪਾਂ ਤੁਹਾਨੂੰ ਦਿਖਾ ਦਿੰਨੇ ਹਾਂ, ਕੋਈ ਇਹ ਫੁੱਲਿਆ ਫੁੱਲਿਆ ਨਹੀਂ ਰਹਿਣ ਵਾਲਾ, ਬਹੁਤ ਸੌਫਟ ਕੱਪੜਾ ਵਧੀਆ ਵਾਲਾ। ਸ਼ਿਮਰ ਦੇ ਵਿੱਚ ਹੈ ਜੀ ਬਰਬਰੀ ਦਾ ਪ੍ਰਿੰਟ, ਪਹਿਲਾ ਹੀ ਪ੍ਰਿੰਟ ਬਹੁਤ ਹੀ ਸੋਹਣਾ ਕਲਰ ਹੈ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ। ਇਹਦਾ ਰੇਟ ਹੋਵੇਗਾ ਜੀ 900 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ, 900 ਰੁਪਇਆ ਰੇਟ ਹੋਵੇਗਾ ਬਰਬਰੀ ਦਾ। ਇਹ ਅਗਲਾ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਆ ਗਿਆ ਜੀ, ਕਲਰ ਬਹੁਤ ਹੀ ਪਿਆਰੇ ਪਿਆਰੇ ਹੈ ਜੀ, ਡਿਜੀਟਲ ਪ੍ਰਿੰਟ ਰਹੇਗਾ। ਬਰਬਰੀ ਸ਼ਿਮਰ ਦਾ ਸੂਟ, ਬਲੈਕ ਦਾ ਵਿੱਚ ਕੰਬੀਨੇਸ਼ਨ ਬਹੁਤ ਹੀ ਸੋਹਣਾ, ਗ੍ਰੀਨ ਤੇ ਬਲੈਕ ਦਾ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਸੌਫਟ ਕੱਪੜਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ ਤੁਸੀਂ। 900 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ ਇਸ ਸੂਟ ਦੀ। ਇਹ ਤੀਸਰਾ ਸੂਟ ਵੀ ਬਹੁਤ ਹੀ ਸੋਹਣਾ ਆਏਗਾ ਕਲਰ, ਸਾਰੇ ਸੂਟ ਆਪਾਂ ਖੋਲ ਕੇ ਦਿਖਾਉਣੇ ਆ ਜੀ, ਭੈਣਾਂ ਨੂੰ ਸਕਰੀਨਸ਼ਾਟ ਵਿੱਚ ਲੈਣ ਵਿੱਚ ਆਸਾਨੀ ਹੋ ਸਕੇ। ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ, ਪਿਸਤਾ ਕਲਰ ਆਏਗਾ, ਬਹੁਤ ਹੀ ਸੋਹਣਾ ਪਿਸਤਾ ਗ੍ਰੀਨ ਸ਼ੇਡ ਹੈ, ਕਾਫੀ ਕਲਰ ਦੇ ਨਾਲ ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ। ਬਰਬਰੀ ਸ਼ਿਮਰ ਦੇ ਵਿੱਚ ਹੈ ਜੀ, ਬਹੁਤ ਹੀ ਸ਼ਾਈਨਿੰਗ ਵਾਲਾ ਕੱਪੜਾ, ਬਹੁਤ ਹੀ ਸੋਹਣਾ ਸੂਟ ਬਣਦਾ ਜੀ। 900 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਚੌਥਾ ਕਲਰ ਵੀ ਬਹੁਤ ਹੀ ਪਿਆਰਾ ਆ ਗਿਆ ਜੀ, ਲਾਈਟ ਜਿਹਾ ਕਲਰ। ਜਿਨ੍ਹਾਂ ਸਾਡੀਆਂ ਭੈਣਾਂ ਨੇ ਲਾਈਟ ਕਲਰ ਪਾਉਣੇ, ਉਹਨਾਂ ਵਾਸਤੇ ਇਹ ਪ੍ਰਿੰਟ ਬਹੁਤ ਹੀ ਸੋਹਣਾ ਜੀ। ਇਹ ਮਹਿਰੂਨ ਦੀ ਤਰ੍ਹਾਂ ਆ ਗਿਆ ਲਾਈਟ ਪ੍ਰਿੰਟ, ਲਾਈਟ ਮਹਿਰੂਨ ਹੈ ਕਲਰ, ਬਹੁਤ ਹੀ ਪਿਆਰਾ ਪ੍ਰਿੰਟ ਰਹੇਗਾ। ਬਹੁਤ ਹੀ ਸੌਫਟ ਕੱਪੜਾ ਆਏਗਾ ਜੀ, ਬਹੁਤ ਜ਼ਿਆਦਾ ਸੌਫਟ ਕੱਪੜਾ ਹੈਗਾ, ਕੋਈ ਚੁਭਣ ਵਾਲਾ ਕੱਪੜਾ ਨਹੀਂ ਹੈਗਾ। 900 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਆਪਣਾ ਬੁੱਕ ਕਰਨਾ ਹੈ ਜੀ। ਤੇ ਫੋਨ ਪਲੀਜ਼ ਭੈਣਾਂ ਘੱਟ ਲਾਇਆ ਕਰੋ ਜੀ, ਵੱਧ ਤੋਂ ਵੱਧ ਆਰਡਰ ਬੁੱਕ ਤੁਸੀਂ ਆਪਣੇ WhatsApp ਤੇ ਕਰਿਆ ਕਰੋ, ਕਿਉਂਕਿ ਫੋਨ ਕਰਨ ਨਾਲ ਆਰਡਰ ਨਹੀਂ ਬੁੱਕ ਹੁੰਦਾ ਜੀ, ਆਰਡਰ ਤਾਂ ਆਪਣਾ WhatsApp ਤੇ ਬੁੱਕ ਹੋਣਾ ਹੈਗਾ। ਮੈਸੇਜ ਜ਼ਰੂਰ ਕਰਿਆ ਕਰੋ ਤੁਸੀਂ ਸਕਰੀਨਸ਼ਾਟ ਲੈ ਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਲਾਈਕ ਕਰਨ ਵਿੱਚ ਤੁਸੀਂ ਬਹੁਤ ਢਿੱਲ ਵਰਤਦੇ ਹੋਗੇ, ਕਿਰਸ ਕਰਦੇ ਹੋ ਲਾਈਕ ਕਰਨ ਦੀ, ਜੋ ਕਿ ਵੱਧ ਤੋਂ ਵੱਧ ਲਾਈਕ ਵੀ ਕਰਿਆ ਕਰੋ ਵੀਡੀਓ ਨੂੰ ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ, ਹੋਰ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਹੀ ਸੋਹਣੇ ਸੋਹਣੇ ਕਮੈਂਟ ਕਰਿਓ। ਸਾਰਿਆਂ ਨੂੰ ਬਹੁਤ ਬਹੁਤ thank you.